ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾਣਾਂਗੇ ਕਿ 4 ਜੂਨ 1984 ਵਾਲੇ ਦਿਨ ਕੀ ਵਾਪਰਿਆ ਸੀ। ਗੋਲੀਬਾਰੀ ਹੋਈ ਸੀ, ਓਪਨ ਫਾਇਰਿੰਗ ਹੋਈ, ਬੰਬ ਧਮਾਕੇ ਹੋਏ, ਇਹ ਅਸੀਂ ਸਭ ਨੇ ਬਹੁਤ ਸੁਣਿਆ। ਲੇਕਿਨ ਅੱਜ ਅਸੀਂ ਇਹਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਤੇ ਸਾਰਾ ਦਿਨ ਬਰੀਫ ਦੇ ਵਿੱਚ ਕੀ ਹੋਇਆ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। 1984 ਨਾ ਭੁੱਲਣਯੋਗ, ਨਾ ਬਖਸ਼ਣਯੋਗ, ਇਹ ਅਕਸਰ ਅਸੀਂ ਕਹਿੰਦੇ ਹਾਂ। 4 ਜੂਨ ਦੇ ਦਿਨ ਵੀ ਕੁਝ ਐਸਾ ਹੋਇਆ ਸੀ ਜੋ ਸਿੱਖ ਕੌਮ ਦੇ ਦਿਲਾਂ ਦੇ ਉੱਤੇ ਰਹਿੰਦੀ ਦੁਨੀਆ ਤੱਕ ਤੇ ਰਹਿੰਦੇ ਸਮੇਂ ਤੱਕ ਯਾਦ ਰਹੇਗਾ, ਭੁੱਲਣਯੋਗ ਨਹੀਂ ਹੋਇਆ। ਅੱਜ ਅਸੀਂ ਜਾਣਾਂਗੇ ਕਿ 4 ਜੂਨ ਨੂੰ ਫੌਜ ਦੀ ਕੀ ਤਿਆਰੀ ਸੀ, ਕੁਲਦੀਪ ਬਰਾੜ ਦੀ ਕੀ ਪਲੈਨਿੰਗ ਸੀ, ਇਸ ਦਿਨ ਸੰਤ ਜੀ ਤੇ ਬਾਕੀ ਸਿੰਘ ਕਿੱਥੇ ਮੌਜੂਦ ਸੀ, ਭਾਰਤੀ ਫੌਜ ਨੇ ਸਿੰਘਾਂ ਦੇ ਅੱਡਿਆਂ ਨੂੰ ਕਿਵੇਂ ਤਬਾਹ ਕੀਤਾ। ਇਸ ਚੀਜ਼ ਨੂੰ ਜਾਣਨ ਲਈ ਅਸੀਂ ਅੱਗੇ ਵਧਦੇ ਹਾਂ। ਸੋ ਵੀਡੀਓ ਸਾਰੇ ਜਣੇ ਪੂਰੀ ਜ਼ਰੂਰ ਦੇਖਿਓ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੇ ਤੇ ਅੱਗੇ ਆਪਣੇ ਸੰਗੀ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਦੀ ਪੀੜ੍ਹੀ ਨੂੰ ਬਹੁਤ ਹੀ ਜ਼ਰੂਰੀ ਹੋ ਗਿਆ ਕਿ ਉਹ ਇਤਿਹਾਸ ਨੂੰ ਜਾਣੇ ਤੇ ਪਛਾਣੇ ਤੇ ਉਸ ਦੀ ਪੀੜ ਨੂੰ ਹੰਢਾਉਣ ਦੀ ਕੋਸ਼ਿਸ਼ ਜ਼ਰੂਰ ਕਰੇ। 4 ਜੂਨ ਨੂੰ ਤੜਕੇ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਵਿੱਚ ਹੀ ਇੱਕ ਭਾਰੀ ਆਵਾਜ਼ ਆਉਂਦੀ ਹੈ, ਜੋ ਕਿ ਫਾਇਰਿੰਗ ਦੀ ਹੁੰਦੀ ਹੈ, ਜੋ ਕਿ CRPF ਵੱਲੋਂ ਕਰਵਾਈ ਜਾਂਦੀ ਹੈ। ਇੱਕ ਹੋਰ ਗੱਲ ਧਿਆਨ ਦੇਣ ਵਾਲੀ ਹੈ ਕਿ ਇਹ ਫਾਇਰਿੰਗ ਕੋਈ ਵੀ ਨਿਸ਼ਾਨਾ ਸੋਧ ਕੇ ਨਹੀਂ ਕੀਤੀ ਜਾ ਰਹੀ ਸੀ। ਇਹ ਫਾਇਰਿੰਗ ਖੁੱਲ੍ਹੀ ਸਿੱਧੀ, ਜਿਹਨੂੰ ਕਹਿ ਦਿੰਦੇ ਕਿ ਇਹ ਨਹੀਂ ਹੈ ਕਿ ਕੋਈ ਸਾਹਮਣੇ ਬੰਦਾ ਖੜ੍ਹਾ ਤੇ ਬਈ ਉੱਥੇ ਗੋਲੀ ਅਸੀਂ ਚਲਾਣੀ ਹੈਗੀ ਹੈ ਤੇ ਉੱਥੇ ਗੋਲੀ ਜਾ ਕੇ ਲੱਗੇਗੀ। ਨਹੀਂ, ਇਹ ਫਾਇਰਿੰਗ ਓਪਨ ਫਾਇਰਿੰਗ ਜਿਹਨੂੰ ਅਸੀਂ ਕਹਿ ਸਕਦੇ ਕਿ ਜਿੱਥੇ ਗੋਲੀ ਵੱਜਦੀ ਵੱਜਣ ਦਿਓ। ਇਹਦੇ ਦੋ ਕਾਰਨ ਸੀ। ਪਹਿਲਾ ਕਾਰਨ, ਜਨਰਲ ਬਰਾੜ ਸੋਚ ਰਿਹਾ ਸੀ ਕਿ ਇਸ ਭਾਰੀ ਫਾਇਰਿੰਗ ਨੂੰ ਸੁਣ ਕੇ ਸਿੰਘ ਡਰ ਜਾਣਗੇ ਤੇ ਆ ਕੇ ਆਪਣੇ ਘੁਟਨੇ ਟੇਕ ਦੇਣਗੇ, ਮਤਲਬ ਸਰੈਂਡਰ ਕਰ ਦੇਣਗੇ। ਤੇ ਦੂਸਰਾ ਕਾਰਨ ਉਸ ਦਾ ਇਹ ਸੀ ਕਿ ਜਿਵੇਂ ਸਿੰਘ ਇੱਕ ਮੋਰਚੇ ਤੋਂ ਦੂਸਰੇ ਮੋਰਚੇ ਦੇ ਵਿੱਚ ਜਾ ਰਹੇ ਨੇ, ਉਹਨਾਂ ਦੀ ਮੂਵਮੈਂਟ ਘੱਟ ਜਾਵੇਗੀ। ਹੁਣ ਉੱਥੇ ਜਿਹੜੀ ਭਾਰਤੀ ਫੌਜ ਮੌਜੂਦ ਸੀ, ਉਹਨਾਂ ਲਈ ਮੈਡੀਕਲ ਕੇਅਰ ਵੀ ਪ੍ਰੋਵਾਈਡ ਕੀਤੀ ਗਈ। ਕੋਈ ਵੀ ਫੌਜੀ ਜ਼ਖਮੀ ਹੁੰਦਾ ਹੈ ਜਾਂ ਉਹਨਾਂ ਦੀ ਹਾਲਤ ਬੁਰੀ ਹੁੰਦੀ ਹੈ ਤੇ ਐਟ ਏ ਟਾਈਮ ਉਹਨਾਂ ਦੀ ਮੁਰੰਮਤ ਕੀਤੀ ਜਾਏਗੀ, ਉਹਨਾਂ ਨੂੰ ਮੈਡੀਸਿਨ ਦਿੱਤੀਆਂ ਜਾਣਗੀਆਂ। ਲੇਕਿਨ ਉਹੀ ਦੂਜੇ ਪਾਸੇ ਜਿੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਅਤੇ ਹੋਰ ਸਿੱਖ ਕੌਮ ਦੇ ਸਿੰਘ ਮੌਜੂਦ ਸਨ, ਉਹਨਾਂ ਨੂੰ ਇਹੋ ਜਿਹੀ ਕੋਈ ਵੀ ਸਹੂਲਤ ਨਹੀਂ ਸੀ। ਉਸੇ ਸਥਾਨ ਤੇ ਉਹਨਾਂ ਨੇ ਮਿਸਤਰੀ ਵੀ ਤਿਆਰ ਕਰਕੇ ਬੁਲਾਏ ਹੋਏ ਸੀ। ਇਹ ਕਿਉਂ ਬੁਲਾਏ ਸੀ? ਤਾਂ ਕਿ ਉਹਨਾਂ ਦੀ ਤਿਆਰੀ ਇਹ ਸੀ ਕਿ ਉਹ ਰਾਤੋਂ ਰਾਤ ਆਪਰੇਸ਼ਨ ਨੂੰ ਸਟਾਰਟ ਕਰ ਦੇਣ, ਉੱਥੇ ਹੀ ਸਾਰੇ ਸਿੰਘਾਂ ਨੂੰ ਖਤਮ ਕਰਕੇ ਤੇ ਬਿਲਡਿੰਗ ਦੀ ਮੁਰੰਮਤ ਕਰ ਦਿੱਤੀ ਜਾਵੇ, ਤਾਂ ਕਿ ਅਗਲੇ ਦਿਨ ਸਵੇਰੇ ਸੰਗਤਾਂ ਨੂੰ ਜ਼ਿਆਦਾ ਪਤਾ ਨਾ ਲੱਗੇ ਕਿ ਸਿੰਘ ਕਿੱਥੇ ਗਏ ਤੇ ਇੱਥੇ ਕੀ ਘਟਨਾ ਵਾਪਰੀ ਸੀ। ਆਪਰੇਸ਼ਨ ਬਲੂ ਸਟਾਰ ਲਈ 12 ਬਿਹਾਰ ਰੈਜੀਮੈਂਟ ਸੀ, ਜਿਨ੍ਹਾਂ ਦਾ ਕੰਮ ਕੀ ਸੀ? ਸਿਰਫ Harmandir sahib ਦੇ ਬਾਹਰ ਨਾਕਾਬੰਦੀ ਕਰਨਾ। ਇਸ ਦੇ ਨਾਲ ਹੀ ਜਿਹੜੀ ਦੂਸਰੀ ਫੌਜ ਸੀ, ਉਹਨਾਂ ਨੂੰ ਕੰਮ ਸੌਂਪਿਆ ਗਿਆ ਕਿ ਘੰਟਾ ਘਰ ਤੋਂ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਵੇਲੇ ਜਿਹੜੇ ਵੀ ਉੱਥੇ ਕਮਰੇ ਆਉਂਦੇ ਨੇ, ਜਿਹੜੇ ਵੀ ਉੱਥੇ ਸਿੰਘ ਹੈਗੇ ਨੇ, ਉਹਨਾਂ ਦੇ ਉੱਤੇ ਕਬਜ਼ਾ ਕੀਤਾ ਜਾਵੇ। ਇਹ ਸਾਰੀ ਫੌਜ ਕੋਲ ਆਟੋਮੈਟਿਕ ਗਨਸ ਤੇ ਗ੍ਰੇਨੇਡ ਵੀ ਸੀ। Infantry battalion, para commandos, SFF, Special Frontier Force, ਜੋ ਇਹ ਸਪੈਸ਼ਲ ਫੌਜ ਮੰਗਵਾਈ ਗਈ, ਇਹਨਾਂ ਦਾ ਕੰਮ ਆਹਮਣੋ ਸਾਹਮਣੇ ਲੜਾਈ ਕਰਨ ਦਾ ਨਹੀਂ ਸੀ, ਬਲਕਿ ਲੁਕਵੀਂ ਲੜਾਈ ਕਰਨ ਦਾ ਸੀ। ਇਹ ਸਭ ਬਟਾਲੀਅਨ ਫੌਜ ਨੇ ਹਰਿਮੰਦਰ ਸਾਹਿਬ ਦੇ ਮੇਨ ਗੇਟ ਤੋਂ ਲੈ ਕੇ ਅਕਾਲ ਤਖਤ ਸਾਹਿਬ ਤੱਕ ਪੂਰਾ ਕਬਜ਼ਾ ਕਰਨਾ ਸੀ ਤੇ ਰਸਤੇ ਦੇ ਵਿੱਚ ਜਿਹੜੀ ਵੀ ਚੀਜ਼ ਆਂਦੀ ਸੀ, ਉਹਦੇ ਉੱਤੇ ਕੰਟਰੋਲ ਕਰਨਾ ਸੀ। ਸਿੱਖਾਂ ਦੇ ਉੱਤੇ ਹਮਲਾ ਕਰਨ ਲਈ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਲਈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕਰਨ ਲਈ ਬਾਹਰੋਂ ਵੱਡੀ ਤੋਂ ਵੱਡੀ ਫੌਜ ਮੰਗਾਈ ਗਈ। ਇਸ ਤੋਂ ਬਾਅਦ ਹੀ ਇਹਨਾਂ ਦਾ ਮੇਨ ਮਕਸਦ ਕੀ ਸੀ? ਜਿਹੜੇ ਸਿੰਘਾਂ ਦੇ ਸਭ ਤੋਂ ਉੱਚੇ ਬੁੰਗੇ ਲੱਗੇ ਸੀ, ਸਭ ਤੋਂ ਉੱਚੇ ਬੁੰਗਿਆਂ ਦੇ ਉੱਤੇ ਜਿਹੜੇ ਮੋਰਚੇ ਸੀ, ਉਹਨਾਂ ਦੇ ਉੱਤੇ ਹਮਲਾ ਕਰਨਾ ਸੀ। ਜਿਵੇਂ ਕਿ ਰਾਮਗੜ੍ਹੀਆ ਬੁੰਗਾ ਵਾਲਾ ਮੋਰਚਾ, ਜੋ ਕਿ ਸਭ ਤੋਂ ਉੱਚਾ ਸੀ। ਪਰਕਰਮਾ ਦੀਆਂ ਛੱਤਾਂ ਵਾਲੇ ਮੋਰਚਿਆਂ ਲਈ ਤੇ ਫੌਜ ਨੇ ਤੋਪਾਂ ਨਾਲ ਪਲੈਨਿੰਗ ਕੀਤੀ ਹੋਈ ਸੀ, ਲੇਕਿਨ ਜੋ ਵੱਡੇ ਉੱਚੇ ਮੋਰਚੇ ਲੱਗੇ ਹੋਏ ਸੀ, ਉਹਨਾਂ ਦੇ ਉੱਤੇ ਉਹਨਾਂ ਦਾ ਕੋਈ ਹੱਥ ਨਹੀਂ ਪੈ ਰਿਹਾ ਸੀ। ਇਸ ਦੇ ਲਈ ਕੋਈ 3.7 ਇੰਚ ਦੀ ਛੋਟੀ ਤੋਪ ਚਾਹੀਦੀ ਸੀ ਤੇ ਇਹ ਜਿਹੜੀ ਤੋਪ ਆ, ਇਸ ਦਾ ਹਮਲਾ ਵੀ ਬੰਦਾ ਨੀਚੇ ਤੋਂ ਉੱਪਰ ਨਹੀਂ ਕਰ ਸਕਦਾ। ਮਤਲਬ ਬੁੰਗਾ ਇੱਥੇ ਆ, ਜੇ ਨੀਚੋਂ ਆਪਾਂ ਉਸ ਤੋਪ ਦੇ ਨਾਲ ਗੋਲਾ ਚਲਾਉਂਦੇ ਹਾਂ, ਉਹ ਨਹੀਂ ਚੱਲੇਗਾ। ਇਸ ਕਰਕੇ ਇਹਨਾਂ ਨੇ ਉਹ ਤੋਪ ਨੂੰ ਵੀ ਰਾਤ ਦੇ ਸਮੇਂ, ਜਦੋਂ ਕੋਈ ਦੇਖ ਨਾ ਸਕੇ, ਉਹਨੂੰ ਉੱਪਰ ਚੜ੍ਹਾਇਆ ਗਿਆ ਤਾਂ ਕਿ ਇਹ ਅਗਲੇ ਦਿਨ ਉੱਚੇ ਬੁੰਗਿਆਂ ਦੇ ਉੱਤੇ ਤੇ ਉੱਚੇ ਮੋਰਚਿਆਂ ਉੱਤੇ ਹਮਲਾ ਕਰ ਸਕਣ। ਇਸ ਤੋਪ ਦਾ ਨਿਸ਼ਾਨਾ ਰਾਤ ਵਿੱਚ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਨਿਸ਼ਾਨਾ ਲਗਾਉਣ ਲਈ ਰੋਸ਼ਨੀ ਅਤੇ ਚਾਨਣ ਚਾਹੀਦਾ ਤੇ ਇਹ ਨਿਸ਼ਾਨਾ ਦਿਨ ਵਿੱਚ ਹੀ ਲੱਗ ਸਕਦਾ। ਅਤੇ ਸਵੇਰੇ 9 ਵਜੇ ਕੁਲਦੀਪ ਬਰਾੜ ਹਜੇ ਆਪਣੀ ਫੌਜ ਨੂੰ ਹੱਲਾਸ਼ੇਰੀ ਹੀ ਦੇ ਰਿਹਾ ਸੀ ਤੇ ਇੱਕਦਮ ਧਮਾਕੇ ਦੀ ਆਵਾਜ਼ ਆਈ। ਇਹ ਧਮਾਕਾ ਉਸੇ ਤੋਪ ਨੇ ਕੀਤਾ ਸੀ। ਇਸ ਤੋਪ ਨੇ ਉਸ ਦਾ ਸਾਰਾ ਮੋਰਚਾ ਉਡਾ ਦਿੱਤਾ। ਉਸ ਤੋਪ ਦੇ ਨਾਲ ਬੁੰਗਿਆਂ ਦੇ ਉੱਤੇ ਜਿਹੜੇ ਬੋਰੇ ਪਏ ਸੀ, ਉਹ ਉੱਡਦੇ ਨਜ਼ਰ ਆ ਰਹੇ ਸੀ। ਇਸ ਤੋਂ ਬਾਅਦ 12 ਵਜੇ ਫਿਰ ਇੱਕ ਧਮਾਕਾ ਕੀਤਾ ਗਿਆ, ਜੋ ਕਿ ਪਾਣੀ ਵਾਲੀ ਟੈਂਕੀ ਦੇ ਉੱਤੇ ਕੀਤਾ ਗਿਆ। ਪਾਣੀ ਵਾਲੀ ਟੈਂਕੀ ਤੇ ਧਮਾਕਾ ਹੋਣ ਕਰਕੇ ਉਹ ਟੈਂਕੀ ਦਾ ਸਾਰਾ ਪਾਣੀ ਡੁੱਲ੍ਹ ਜਾਂਦਾ ਆ ਉੱਥੇ। ਨਾਲ ਪਾਣੀ ਦੀ ਵਿਵਸਥਾ ਵੀ ਬੰਦ ਹੋ ਜਾਂਦੀ ਹੈ। ਬਿਜਲੀ ਦੀ ਵਿਵਸਥਾ ਤੇ ਉਹਨਾਂ ਨੇ ਪਹਿਲਾਂ ਹੀ ਬੰਦ ਕੀਤੀ ਹੋਈ ਸੀ, ਤੇ ਜਿਹੜੇ ਸਾਰਿਆਂ ਦਾ ਫੋਨ ਸੀ, ਉਹ ਪਹਿਲਾਂ ਬੰਦ ਸੀ। ਹੁਣ ਇਸ ਦੇ ਨਾਲ ਹੀ ਸਾਨੂੰ ਇਹ ਵੀ ਪਤਾ ਲੱਗਦਾ ਆ ਕਿ ਜਿੰਨੀ ਫੌਜ ਅੰਦਰ ਸੀ, ਜਿੰਨੇ ਸਿੰਘ ਅੰਦਰ ਸੀ, ਕੋਈ ਪਾਣੀ ਦੀ ਵਿਵਸਥਾ ਨਹੀਂ ਸੀ ਉੱਥੇ, ਕੋਈ ਫੋਨ ਨਹੀਂ ਸੀ, ਕੁਝ ਖਾਣਾ ਪੀਣਾ ਕੁਝ ਵੀ ਅਵੇਲੇਬਲ ਨਹੀਂ ਸੀ ਉੱਥੇ। ਅਸੀਂ ਇੱਕ ਵਾਰ ਉਸ ਮੰਜ਼ਰ ਨੂੰ ਆਪਣੀਆਂ ਅੱਖਾਂ ਅੱਗੇ ਲਿਆ ਕੇ ਦੇਖੀਏ। ਜੇ ਅਸੀਂ ਅੱਜ ਜੋ ਬੋਲਦੇ ਪਏ ਹਾਂ, ਜੇ ਸੁਣਦੇ ਪਏ ਹਾਂ, ਅੱਖਾਂ ਬੰਦ ਕਰਕੇ ਉਹ ਸਾਰੀ ਇਮੈਜੀਨੇਸ਼ਨ ਨੂੰ ਆਪਣੀਆਂ ਅੱਖਾਂ ਦੇ ਅੱਗੇ ਲੈ ਕੇ ਵੇਖੀਏ ਨਾ, ਤੁਹਾਨੂੰ ਉਸ ਜੰਗ ਦੇ ਵਿੱਚ ਹੁੰਦੀ ਹਰ ਇੱਕ ਚੀਜ਼ ਦੀ ਪੀੜ ਨਾ ਅੰਦਰੋਂ ਮਹਿਸੂਸ ਹੋਏਗੀ। ਇਸ ਜੰਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ, ਸਿਰਫ ਸਿੱਖ ਹੀ ਨਹੀਂ ਸੀ ਜਾਂ ਸਿੰਘ ਹੀ ਨਹੀਂ ਸੀ, ਸਿੰਘਣੀਆਂ ਵੀ ਸੀ, ਕੁਝ ਛੋਟੀ ਉਮਰ ਦੇ ਬੱਚੇ ਵੀ ਸੀ। ਕੁਝ ਸਰੋਤਾਂ ਦੇ ਮੁਤਾਬਿਕ ਇਹ ਵੀ ਦੱਸਿਆ ਜਾਂਦਾ ਹੈ ਕਿ ਫੌਜ ਨੂੰ ਪਿੱਛੋਂ ਇਹ ਆਰਡਰ ਹੋਏ ਸੀ ਕਿ ਜਿਹੜੀ ਆਮ ਸੰਗਤ ਆ ਤੇ ਕੁਝ ਜਿਹੜੇ ਲੀਡਰ ਨੇ ਅੰਦਰ, ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਲੇਕਿਨ ਜੇ ਫੌਜ ਚਾਹੁੰਦੀ ਤੇ ਜਿਹੜੇ 3 ਜੂਨ ਸੀ, ਉਦੋਂ ਜਿਹੜਾ ਇਹਨਾਂ ਨੇ ਸਵੇਰੇ ਕਰਫਿਊ ਦੇ ਵਿੱਚ ਢਿੱਲ ਦਿੱਤੀ ਸੀ ਤੇ ਉਸ ਦੇ ਵਿੱਚ ਸੰਗਤ ਨੂੰ ਬਾਹਰ ਕੱਢ ਸਕਦੀ ਸੀ, ਜੋ ਕਿ ਇਹਨਾਂ ਨੇ ਨਹੀਂ ਕੀਤਾ। 4 ਤਰੀਕ ਵਾਲੇ ਦਿਨ ਤੇ ਇਹ ਸਭ ਚੀਜ਼ਾਂ ਮੁਮਕਿਨ ਹੀ ਨਹੀਂ ਸੀ, ਕਿਉਂਕਿ ਉੱਥੇ ਗੋਲਾਬਾਰੀ ਹੋ ਰਹੀ ਆ, ਫਾਇਰਿੰਗ ਹੋ ਰਹੀ ਆ, ਕਿਵੇਂ ਅਸੀਂ ਸੰਗਤ ਨੂੰ ਕੱਢ ਸਕਦੇ ਹਾਂ? ਉਸ ਵੇਲੇ ਕਿਸੇ ਵੀ ਪਾਸੇ ਕੋਈ ਖਬਰ ਨਹੀਂ ਜਾ ਰਹੀ ਸੀ, ਸਿਰਫ ਇੱਕ BBC ਸੀ ਜੋ ਰੇਡੀਓ ਦੇ ਉੱਤੇ ਥੋੜ੍ਹੀ ਬਹੁਤੀ ਖਬਰ ਚਲਾ ਰਹੀ ਸੀ। ਉਸ ਵੇਲੇ ਫੌਜ ਜਿਹੜੇ ਅਕਾਲੀ ਲੀਡਰਾਂ ਦੀ ਗੱਲ ਕਰ ਰਹੀ ਸੀ, ਉਹ ਦੋ ਲੀਡਰ ਕੋਈ ਇਹ ਸੀ, ਜਥੇਦਾਰ ਟੋਹੜਾ ਤੇ ਲੌਂਗੋਵਾਲ। ਕੁਲਦੀਪ ਬਰਾੜ ਅੰਦਰ ਦੀ ਵੱਧ ਤੋਂ ਵੱਧ ਜਾਣਕਾਰੀ ਲੈਣਾ ਚਾਹੁੰਦਾ ਸੀ, ਜਿਸਨੇ ਇੱਕ ਸਿੱਖ ਅਫਸਰ ਕੈਪਟਨ ਜਸਬੀਰ ਰੈਣਾ ਇੱਕ ਸ਼ਰਧਾਲੂ ਦੇ ਤੌਰ ਦੇ ਉੱਤੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਕੀਤਾ। 6 ਜੂਨ ਨੂੰ ਇਸੇ ਜਸਬੀਰ ਰੈਣਾ ਦੀ ਲੱਤਾਂ ਦੇ ਵਿੱਚ ਗੋਲੀਆਂ ਵੱਜੀਆਂ, ਜੋ ਅੱਜ ਵੀ ਅਪਾਹਿਜ ਦੀ ਜ਼ਿੰਦਗੀ ਜੀ ਰਿਹਾ। ਇਸੇ ਹੀ ਦਿਨ 4 ਜੂਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਗੋਲੇ ਮਾਰੇ ਗਏ, ਜਿਸ ਦੇ ਨਾਲ ਜਿਹੜੀਆਂ ਲਾਗੇ ਪਾਸੇ ਦੀ ਦੀਵਾਰਾਂ ਸੀ, ਉਹ ਵੀ ਕੰਬ ਉੱਠੀਆਂ। ਜਿਸ ਵੇਲੇ ਇਹ ਧਮਾਕਾ ਹੋਇਆ, ਉਸ ਵੇਲੇ ਤਕਰੀਬਨ 20 ਤੋਂ 25 ਸਿੱਖ ਅਕਾਲ ਤਖਤ ਸਾਹਿਬ ਦੀ ਛੱਤ ਦੇ ਉੱਤੇ ਸੀ। ਇਸ ਸਮੇਂ ਤੱਕ ਸੰਤ ਬਾਬਾ ਜਰਨੈਲ ਸਿੰਘ ਜੀ ਵੀ ਆਪਣੇ ਕਮਰੇ ਤੋਂ ਬਾਹਰ ਆ ਚੁੱਕੇ ਸੀ ਤੇ ਉਹਨਾਂ ਨੇ ਸਿੱਖਾਂ ਨੂੰ ਹਿਦਾਇਤ ਕੀਤੀ ਕਿ ਜਿਸ ਮੋਰਚੇ ਤੇ ਜਿਹੜੇ ਸਿੰਘ ਦੀ ਡਿਊਟੀ ਆ, ਉਹੀ ਸਿੰਘ ਰਵੇ, ਬਾਕੀ ਦੇ ਸਿੰਘ ਸਾਰੇ ਥੱਲੇ ਆ ਜਾਣ। 4 ਜੂਨ ਤੱਕ ਸਰਕਾਰ ਨੇ ਆਪਣਾ ਰਵੱਈਆ ਸਾਹਮਣੇ ਰੱਖ ਦਿੱਤਾ ਸੀ ਤੇ ਜੰਗ ਦੀ ਸ਼ੁਰੂਆਤ ਹੋ ਚੁੱਕੀ ਸੀ ਤੇ ਇਸ ਦੇ ਵਿੱਚ ਸ਼ਹਾਦਤ ਲਈ ਬੀਬੀਆਂ ਵੀ ਅੱਗੇ ਹੋਈਆਂ। ਸੰਤ ਜਰਨੈਲ ਸਿੰਘ ਜੀ ਖੁਦ ਆਪਣੇ ਹੱਥੀਂ ਹਥਿਆਰਾਂ ਦੇ ਵਿੱਚ ਸਿੰਘਾਂ ਨੂੰ ਗੋਲੀਆਂ ਪਾ ਕੇ ਦੇ ਰਹੇ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਅਤੇ ਸੁਬੇਗ ਸਿੰਘ ਜੀ, ਇਹ ਬਾਕੀ ਦੇ ਸਭ ਸਿੰਘਾਂ ਦੇ ਨਾਲ ਲਿੰਕ ਦੇ ਵਿੱਚ ਸੀ ਤੇ ਹੱਲਾਸ਼ੇਰੀ ਦੇ ਰਹੇ ਸੀ। ਇਹ ਸੀ 4 ਜੂਨ ਦਾ ਇਤਿਹਾਸ। ਜੇ ਇਤਿਹਾਸ ਦੱਸਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਉਹਦੇ ਲਈ ਮਾਫੀ। ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਇਸ ਨੂੰ ਆਪਣੇ ਸੰਗੀ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰਿਓ, ਕਿਉਂਕਿ 84 ਦਾ ਦੌਰ ਕਦੇ ਨਹੀਂ ਅਸੀਂ ਭੁੱਲ ਸਕਦੇ ਤੇ ਇਹ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ, ਸੰਗੀ ਸਾਥੀਆਂ ਨੂੰ ਪਤਾ ਹੋਣਾ ਚਾਹੀਦਾ ਕਿ ਉਸ ਦੌਰ ਦੇ ਵਿੱਚ ਸਾਡੇ ਨਾਲ ਕੀ ਕੁਝ ਹੋਇਆ, ਸੰਤਾਂ ਨਾਲ ਕੀ ਕੁਝ ਹੋਇਆ, ਆਪਣੇ ਵੱਡੇ ਵਡੇਰਿਆਂ ਨਾਲ ਕੀ ਕੁਝ ਹੋਇਆ, ਬੱਚਿਆਂ ਨੇ ਕਿਹੜੀਆਂ ਕੁਰਬਾਨੀਆਂ ਦਿੱਤੀਆਂ। 5 ਜੂਨ ਦਾ ਇਤਿਹਾਸ ਵੀ ਜਾਣਨਾ ਚਾਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸੇ ਤਰੀਕੇ ਨਾਲ ਇਤਿਹਾਸਿਕ ਤੇ ਕੁਝ ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਵਾਂਗੇ। ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।